ਨਕਸ਼ਾ ਇਹਨਾਂ ਨੇ ਮੈਨੂੰ ਬਣਾ ਕੇ ਦਿੱਤਾ ਕਿ ਬੂਟੇ ਦਾ, ਫਲਦਾਰ ਬੂਟੇ ਦਾ ਜਿਹੜੇ ਵੱਡੇ ਪੇੜ ਵਾਂਗੂ ਬਣਦੇ ਨੇ, ਉਹਨਾਂ ਦਾ ਕਿੰਨਾ ਫਾਸਲਾ ਹੋਣਾ ਚਾਹੀਦਾ, ਛੋਟੇ ਬੂਟਿਆਂ ਦਾ ਕਿੰਨਾ ਫਾਸਲਾ ਹੋਣਾ ਚਾਹੀਦਾ। ਪੂਰੀ ਪ੍ਰੀ ਪਲੈਨਿੰਗ ਨਾਲ ਜਿਹੜਾ ਕੰਮ ਇਹਨਾਂ ਨੇ ਕਰਕੇ ਦਿੱਤਾ ਮੈਨੂੰ। ਹੁਣ ਮੈਨੂੰ ਕੋਈ ਦਿੱਕਤ ਨਹੀਂ ਆਊਗੀ। ਮੈਂ ਜਾ ਕੇ ਉਹਨਾਂ ਬੂਟੇ, ਮੇਰੀ ਇੰਨੀ ਮਿਹਨਤ ਜ਼ਰੂਰ ਹੈ ਕਿ ਮੈਂ ਉਹ ਬੂਟੇ ਪੱਟਣੇ ਮੈਨੂੰ ਪੈਣਗੇ, ਟੋਏ ਦੀ ਵੀ ਫੇਰ ਬਦਲ ਕਰਨੀ ਪੈ ਸਕਦੀ ਆ, ਪਰ ਵਾਕਿਆ ਹੀ ਮੈਂ ਇੱਥੇ ਆ ਕੇ ਬਹੁਤ ਸੈਟੀਸਫਾਈ ਹੋਇਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਣੇ ਕੋਲ ਬਾਈ ਆਏ ਸੀਗੇ ਖੀਵੇ ਤੋਂ ਤੇ ਇਹਨਾਂ ਨੇ ਆਪਣੀ ਵੀਡੀਓ ਦੇਖੀ ਸੀਗੀ ਬੂਟੇ ਲਾਉਣ ਸੰਬੰਧੀ ਵੀ ਕਿਹੜੇ ਪਲੈਨਿੰਗ ਦੇ ਤਹਿਤ ਆਪਾਂ ਨੂੰ ਬੂਟੇ ਲਾਉਣੇ ਚਾਹੀਦੇ ਆ, ਕਿਹੜੀ ਦਿਸ਼ਾ 'ਚ ਲਾਉਣੇ ਚਾਹੀਦੇ ਆ, ਕਿੰਨੀ ਕੁ ਦੂਰੀ ਰੱਖਣੀ ਚਾਹੀਦੀ ਆ। ਪਰ ਇਹ ਕੁਛ ਕੁ ਦਿਨ ਪਹਿਲਾਂ ਬੂਟੇ ਲਾ ਚੁੱਕੇ ਸੀਗੇ ਤੇ ਇਹਨਾਂ ਨੇ ਜਿਹੜੇ ਬੂਟੇ ਥੋੜ੍ਹੇ ਨੇੜੇ ਲਾ ਲਏ ਸੀ ਤੇ ਥੋੜ੍ਹਾ ਇਹਨਾਂ ਨੂੰ ਦਿਸ਼ਾ ਬਾਰੇ ਵੀ ਨਹੀਂ ਪਤਾ ਸੀਗਾ। ਤੇ ਪੁੱਛਦੇ ਹਾਂ ਬਾਈ ਜੀ ਨੂੰ ਕਿ ਇਹਨਾਂ ਨੇ ਕਿਵੇਂ ਲਾਏ ਸੀ ਤੇ ਹੁਣ ਇਹਨਾਂ ਨੂੰ ਆਪਾਂ ਕਿਵੇਂ ਦਾ ਪਲਾਨ ਬਣਾ ਕੇ ਦਿੱਤਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਸ ਤਰ੍ਹਾਂ ਤੁਸੀਂ ਬੂਟੇ ਜਿਹੜੇ ਲਾਏ ਸੀਗੇ ਪਹਿਲਾਂ ਜਾਂ ਜਿੱਥੋਂ ਲੈ ਕੇ ਆਏ ਸੀ ਉਦੋਂ ਬਾਅਦ ਕਿਵੇਂ ਉਹਨਾਂ ਦੀ ਜਿਹੜੀ ਤੁਸੀਂ ਪਲੈਨਿੰਗ ਵਗੈਰਾ ਕਰ ਲਈ ਸੀਗੀ?
ਵੀਰ ਜੀ, ਮੈਂ ਤੁਹਾਡੀ ਵੀਡੀਓ ਤੋਂ ਦੇਖਦਾ ਰਹਿੰਦਾ ਸੀ, ਪਰ ਮੈਨੂੰ ਜਿਹੜੀ ਪਲੈਨਿੰਗ ਸੀ ਪਤਾ ਬੂਟਿਆਂ ਦੀ ਲਾਉਣ ਦੀ ਵੀ ਕਿਸ ਕਿੰਨੀ ਦੂਰੀ ਤੇ ਲਾਉਣੇ ਆ, ਕਿੰਨੀ ਕਿਤੇ ਨਹੀਂ ਲਾਉਣੇ ਸੀ, ਪਰ ਮੈਨੂੰ ਇਹ ਵੀ ਨਹੀਂ ਸੀ ਪਤਾ ਕਿ ਤੁਸੀਂ ਇੱਥੇ ਹਰ ਪ੍ਰਕਾਰ ਦਾ ਬੂਟਾ ਵੀ ਲਈ ਬੈਠੇ ਹੋਗੇ।
ਠੀਕ ਹੈ ਜੀ, ਠੀਕ ਹੈ ਫਿਰ।
ਫਲਦਾਰ ਬੂਟੇ ਹੋਏ, ਛਾਂਦਾਰ ਬੂਟੇ ਹੋਏ, ਤੁਹਾਡੇ ਲਈ ਹਰ ਇੱਕ ਅਵੇਲੇਬਲ ਹੈਗੇ ਨੇ।
ਹਾਂਜੀ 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 ਹਾਂਜੀ।
ਮੈਂ ਮਲੇਰਕੋਟਲੇ ਗਿਆ ਸੀਗਾ, ਉੱਥੇ ਮਿੱਤਰਤਾ ਸੀ ਕਿਸੇ ਨਰਸਰੀ ਵਾਲੇ ਨਾਲ, ਤੇ ਚਲੋ ਉੱਥੋਂ ਲਿਆਂਦੇ, ਬਾਅਦ ਦੇ ਵਿੱਚ ਲਿਆ ਕੇ ਮੈਂ ਰੱਖ ਲਏ।
ਠੀਕ ਹੈ ਜੀ।
2-4 ਦਿਨਾਂ ਬਾਅਦ ਮੈਂ ਆਪਣੀ ਪਲੈਨਿੰਗ ਮੁਤਾਬਕ ਹੀ ਲਾਤੇ, ਕਿਉਂਕਿ ਮੈਂ ਬੂਟੇ 22 ਤੇ ਹੀ ਲੈ ਕੇ ਆਇਆ ਸੀ।
ਠੀਕ ਹੈ ਜੀ।
ਉਹਦੇ ਵਿੱਚ 10-10 ਫੁੱਟ ਦਾ ਫਾਸਲਾ ਰੱਖ ਲਿਆ ਵੱਡੇ ਬੂਟਿਆਂ ਦਾ, ਔਰ ਛੋਟੇ ਬੂਟਿਆਂ ਦਾ 8-8 ਦਾ ਫਾਸਲਾ ਰੱਖ ਲਿਆ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਮੈਂ ਬਾਈ ਜੀ ਦੇ ਇੱਕ ਵੀਡੀਓ ਪਾਈ ਸੀਗੀ ਵੀ ਬੂਟੇ ਦਾ ਫਾਸਲਾ ਕਿੰਨਾ ਰੱਖਣਾ ਚਾਹੀਦਾ ਗਾ। ਮੈਂ ਵੀਡੀਓ ਬੜੇ ਧਿਆਨ ਨਾਲ ਦੇਖੀ, ਮੈਨੂੰ ਬਹੁਤ ਅਫਸੋਸ ਹੋਇਆ ਕਿ ਕਾਸ਼ ਮੈਨੂੰ 2-4 ਦਿਨ ਪਹਿਲਾਂ ਪਤਾ ਲੱਗ ਜਾਂਦਾ ਤਾਂ ਮੈਂ ਬੂਟੇ ਲਾਉਣ ਤੋਂ ਪਹਿਲਾਂ ਉਹਨਾਂ ਨੂੰ ਮਿਲ ਲੈਂਦਾ ਤੇ ਦੁਬਾਰਾ ਮਿਹਨਤ ਨਾ ਕਰਨੀ ਪੈਂਦੀ। ਫਿਰ ਮੈਨੂੰ ਵਹਿਮ ਰਿਹਾ ਕਈ ਦਿਨ ਕਿ ਮੈਂ ਜਾ ਕੇ ਬਾਈ ਨਾਲ ਗੱਲ ਕਰਾਂ। ਮੈਂ ਇਹਨਾਂ ਨਾਲ ਫੋਨ ਤੇ ਸੰਪਰਕ ਕੀਤਾ, ਅੱਜ ਮੈਨੂੰ ਛੁੱਟੀ ਸੀਗੀ ਕਿਉਂਕਿ ਮੈਂ ਵੀ ਡਿਊਟੀ ਕਰਦਾ। ਇਹਦਾ ਨਕਸ਼ਾ ਇਹਨਾਂ ਨੇ ਮੈਨੂੰ ਬਣਾ ਕੇ ਦਿੱਤਾ ਕਿ ਬੂਟੇ ਦਾ, ਫਲਦਾਰ ਬੂਟੇ ਦਾ ਜਿਹੜੇ ਵੱਡੇ ਪੇੜ ਵਾਂਗੂ ਬਣਦੇ ਨੇ, ਉਹਨਾਂ ਦਾ ਕਿੰਨਾ ਫਾਸਲਾ ਹੋਣਾ ਚਾਹੀਦਾ, ਛੋਟੇ ਬੂਟਿਆਂ ਦਾ ਕਿੰਨਾ ਫਾਸਲਾ ਹੋਣਾ ਚਾਹੀਦਾ। ਪੂਰੀ ਪ੍ਰੀ ਪਲੈਨਿੰਗ ਨਾਲ ਜਿਹੜਾ ਕੰਮ ਇਹਨਾਂ ਨੇ ਕਰਕੇ ਦਿੱਤਾ ਮੈਨੂੰ। ਹੁਣ ਮੈਨੂੰ ਕੋਈ ਦਿੱਕਤ ਨਹੀਂ ਆਊਗੀ। ਮੈਂ ਜਾ ਕੇ ਉਹਨਾਂ ਬੂਟੇ, ਮੇਰੀ ਇੰਨੀ ਮਿਹਨਤ ਜ਼ਰੂਰ ਹੈ ਕਿ ਮੈਂ ਉਹ ਬੂਟੇ ਪੱਟਣੇ ਮੈਨੂੰ ਪੈਣਗੇ, ਟੋਏ ਦੀ ਵੀ ਫੇਰ ਬਦਲ ਕਰਨੀ ਪੈ ਸਕਦੀ ਆ, ਪਰ ਵਾਕਿਆ ਹੀ ਮੈਂ ਇੱਥੇ ਆ ਕੇ ਬਹੁਤ ਸੈਟੀਸਫਾਈ ਹੋਇਆਗਾ ਬਾਈ ਜੀ ਕੋਲ।
ਹਾਂ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜਿਹੜਾ ਤੁਸੀਂ ਸਾਨੂੰ ਇੰਨਾ ਕੁ ਮਾਣ ਬਖਸ਼ਿਆ।
ਤੇ ਬਾਕੀ ਇਸ ਦੇ ਨਾਲ ਮੈਂ ਕੁਝ ਬੂਟੇ ਇਹਨਾਂ ਤੋਂ ਲੈ ਕੇ ਵੀ ਆਂਗਾ ਅੱਜ ਫਲਦਾਰ, ਜਿਹੜੇ ਮੈਨੂੰ ਵਧੀਆ ਲੱਗੇ ਤੇ ਮੈਂ ਉੱਥੋਂ ਨਹੀਂ ਲੈ ਕੇ ਆਇਆ ਸੀਗਾ।
ਹਾਂਜੀ, ਇਹਨਾਂ ਆਪਣਾ ਤੁਸੀਂ ਬਾਕੀ ਬੂਟਿਆਂ ਦੀ ਦੇਖਿਆ ਕੰਡੀਸ਼ਨ ਵੀ, ਜਿਹੜਾ ਵੱਡੀ ਥੈਲੀ ਦੇ ਵਿੱਚ ਆਪਣਾ ਸਾਰਾ ਬੂਟਾ ਗਾ, ਜਿਹੜੀ ਨਸਲ ਆਪਾਂ ਕਹਿ ਕੇ ਦੇ ਰਹੇ ਹਾਂਗੇ ਉਹੀ ਤੁਹਾਨੂੰ ਕਿਸਮ ਜਿਹੜੀ ਮਿਲੂਗੀ ਆਪਣੇ ਕੋਲੋਂ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੁੰਦੀ ਹੈ ਕਿ ਜਿਹੜੇ ਅਸੀਂ ਛੋਟੀਆਂ ਛੋਟੀਆਂ ਜਿਹੜੀਆਂ ਕੋਸ਼ਿਸ਼ਾਂ ਕਰਦੇ ਹੈਗੇ ਉਹਨਾਂ ਨਾਲ ਜਿਹੜਾ ਕਾਫੀ ਸਾਰੇ ਵੀਰਾਂ ਦਾ ਫਾਇਦਾ ਹੋ ਜਾਂਦਾ ਗਾ, ਕਿਉਂਕਿ ਬੂਟਾ ਇੱਕ ਵਾਰ ਆਪਾਂ ਲਾ ਲੈਂਦੇ ਹਾਂ ਤਾਂ ਕਾਫੀ ਸਮਾਂ ਜਿਹੜੀ ਆਪਾਂ ਨੂੰ ਉਹਦਾ ਪਾਲਣ ਪੋਸ਼ਣ ਕਰਨਾ ਪੈਂਦਾ ਗਾ, ਪਰ ਜੇ ਫਿਰ ਉਸ ਤੋਂ ਬਾਅਦ ਵੀ ਆਪਾਂ ਨੂੰ ਚੰਗੀ ਤਰ੍ਹਾਂ ਫਲ ਨਾ ਮਿਲੇ ਤਾਂ ਆਪਾਂ ਨੂੰ ਕਾਫੀ ਜਿਹੜਾ ਅਫਸੋਸ ਹੁੰਦਾ ਗਾ। ਤੇ ਇਸੇ ਚੀਜ਼
ਬਾਕੀ ਇੱਕ ਗੱਲ ਹੋਰ ਹੈ ਜੀ, ਮੈਨੂੰ ਇਹਨਾਂ ਦੀ ਜਿਹੜੇ ਫਲਦਾਰ ਬੂਟੇ ਲੱਗੇ ਹੋਏ ਨੇ, ਮੈਂ ਤੁਰ ਫਿਰ ਕੇ ਇਹਨਾਂ ਨੇ ਮੈਨੂੰ ਦਿਖਾਏ ਨੇ। ਬਾਈ ਜੀ ਨੂੰ ਘੰਟਾ ਹੋ ਗਿਆ ਮੇਰੇ ਨਾਲ ਚੱਲਣ ਨੂੰ, ਕੰਮ ਵੀ ਕਰ ਰਹੇ ਸੀਗੇ।
ਉਹ ਆਪਾਂ ਜਿਹੜੇ ਅੱਜ ਤੱਕ ਕਾਮਯਾਬ ਨਹੀਂ ਕਰ ਸਕੇ ਬੂਟੇ ਫਲਦਾਰ, ਜਿਹੜੇ ਪੰਜਾਬ ਦੀ ਧਰਤੀ ਨੂੰ ਅਨੁਕੂਲ ਹੀ ਨਹੀਂ ਹੈਗੇ, ਉਹ ਵੀ ਅੱਜ ਮੈਂ ਦੇਖ ਕੇ ਗਿਆ ਕਿ ਉਹ ਵੀ ਇਹ ਕਾਮਯਾਬ ਕਰੀ ਬੈਠੇ ਨੇ। ਤੁਹਾਨੂੰ ਵੀ ਕਿਤੇ ਮੌਕਾ ਮਿਲਿਆ ਇੱਥੇ ਆ ਕੇ ਜ਼ਰੂਰ ਦੇਖ ਕੇ ਜਾਓ। ਬਾਈ ਜੀ ਤੁਹਾਡਾ ਪੂਰਾ ਸਹਿਯੋਗ ਦੇਣਗੇ, ਸਾਥ ਦੇਣਗੇ, ਚਾਹ ਪਾਣੀ ਵੀ ਪਿਆਉਣਗੇ। ਧੰਨਵਾਦ।
ਹਾਂਜੀ ਹਾਂ, ਇਹ ਤਾਂ ਸਾਡਾ ਫਰਜ਼ ਬਣਦਾ ਹੈਗਾ। ਸਾਡੇ ਦਰਸ਼ਕ ਤੁਸੀਂ ਪਰਿਵਾਰ ਦੀ ਤਰ੍ਹਾਂ ਹੈਗੇ ਹੋ, ਇੰਨਾ ਮਾਣ ਬਖਸ਼ ਦਿਓਗੇ।
ਹਾਂਜੀ ਹਾਂਜੀ ਹਾਂਜੀ
ਪਹਿਲਾਂ ਵੀ ਤੁਸੀਂ ਮੈਨੂੰ ਫੋਨ ਕੀਤਾ ਸੀ, ਮੈਂ ਉਦੋਂ ਵੀ ਤੁਹਾਨੂੰ ਪਲਾਨ ਚਲੋ ਫੋਨ 'ਤੇ ਹੀ ਬਣਾ ਕੇ ਦਿੱਤਾ ਸੀ। ਚਲੋ ਤੁਸੀਂ ਆਏ, welcome ਤੁਹਾਡਾ। ਚਲੋ ਮਿਲ ਕੇ ਥੋੜ੍ਹੀ ਗੱਲ ਹੋਰ ਕਲੀਅਰ ਹੋ ਜਾਂਦੀ ਹੈਗੀ।
ਹਾਂਜੀ ਹਾਂਜੀ ਹਾਂਜੀ।
ਤੇ ਆਪਣੀ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਆ ਕਿ ਬੂਟੇ ਲਾਉਣ ਤੋਂ ਪਹਿਲਾਂ ਥੋੜ੍ਹੀ ਬਹੁਤੀ ਪਲੈਨਿੰਗ ਆਪਾਂ ਨੂੰ ਜ਼ਰੂਰ ਕਰ ਲੈਣੀ ਚਾਹੀਦੀ ਆ। ਇਹ ਟੋਏ ਪੱਟਣੇ ਹੈਗੇ ਉਹ 3x3 ਦੇ ਡੂੰਘੇ ਵੀ 3 ਕੁ ਫੁੱਟ ਤੇ 3 ਕੁ ਫੁੱਟ ਚੌੜਾ ਡੂੰਘਾ ਤੇ ਟੋਆ ਪੱਟਣਾ ਗਾ। ਤੇ ਜਿਹੜਾ ਆਪਾਂ ਦੂਰੀ ਹੈਗੀ ਉਹਦੇ ਬਾਰੇ ਆਪਾਂ ਸਮੇਂ ਤੋਂ ਸਮੇਂ ਵੀਡੀਓ ਹੀ ਪਾਉਂਦੇ ਰਹਿੰਦੇ ਹੈਗੇ। ਵੱਡੇ ਬੂਟਿਆਂ ਦੇ ਵਿੱਚ ਜਿਹੜੀ 20 ਕੁ ਫੁੱਟ ਦੇ ਕਰੀਬ ਜਿਹੜੀ ਆਪਾਂ ਦੂਰੀ ਰੱਖਣੀ ਹੁੰਦੀ ਹੈ, ਜਿਹਦੇ ਵਿੱਚ ਅੰਬ, ਲੀਚੀ, ਚੀਕੂ, ਜਾਮਣ ਜਾਂ ਔਲਾ ਇਹ ਬੂਟੇ ਆ ਗਏ, ਇਹਨਾਂ ਨੂੰ ਜ਼ਿਆਦਾ ਦੂਰੀ ਚਾਹੀਦੀ ਹੈ। ਜਿਹੜੇ ਛੋਟੇ ਬੂਟੇ ਹੈਗੇ 12 ਤੋਂ 15 ਫੁੱਟ ਦੀ ਦੂਰੀ 'ਤੇ ਆਪਾਂ ਅਮਰੂਦ, ਕਿੰਨੂ, ਮੌਸੰਮੀ, ਡੇਜ਼ੀ, ਡਬਲਿਊ ਮਰਕਟ ਇਹ ਸਾਰੇ ਜਿਹੜੇ ਆਪਾਂ ਥੋੜ੍ਹੀ ਦੂਰੀ 'ਤੇ ਲਾ ਸਕਦੇ ਹੈਗੇ।
ਬਾਕੀ ਇਹ ਹੈ ਜੀ, ਕਿਉਂਕਿ ਜਦੋਂ ਵੀ ਆਪਾਂ ਨੇ ਬੂਟਾ ਲਾਉਣਾ, ਫਲਦਾਰ ਬੂਟਾ ਲਾ ਕੇ ਕੱਲ੍ਹ ਨੂੰ ਵੱਡਾ ਹੋ ਗਿਆ, ਉਹਨੂੰ ਪੱਟਣਾ ਬਹੁਤ ਔਖਾ ਹੁੰਦਾ। ਲਾਉਣ ਤੋਂ ਪਹਿਲਾਂ 100 ਵਾਰੀ ਸੋਚੋ, ਕਿਤੇ ਵਧੀਆ ਬੰਦੇ ਦੀ ਰਾਏ ਲਓ। ਮੇਥੋਂ ਵੀ ਇਹ ਗਲਤੀ ਹੋਈ ਆ ਕਿ ਮੈਂ ਕਿਸੇ ਦੀ ਰਾਏ ਨਹੀਂ ਲਈ ਸੀ, ਆਪਣੇ ਮੁਤਾਬਕ ਹੀ ਲਾਤੇ, ਪਰ ਬਾਈ ਜੀ ਨੇ ਸਾਥ ਦਿੱਤਾ ਮੇਰਾ। ਹੁਣ ਉਹਨਾਂ ਦੀ ਰਾਏ ਮੁਤਾਬਕ ਆਪਾਂ ਬੂਟੇ ਦਾ ਫੇਰ ਬਦਲ ਕੇ ਦੁਬਾਰੇ ਲਾਵਾਂਗੇ ਜੀ।
ਹਾਂਜੀ ਹਾਂ, ਅੱਗੇ ਵੀ ਤੁਹਾਨੂੰ ਕੋਈ ਲੋੜ ਹੋਊਗੀ ਆਪਾਂ ਤੁਹਾਡੇ ਲਈ ਜਿਹੜੇ ਅਵੇਲੇਬਲ ਹੈਗੇ ਹੈਗੇ, ਤੁਸੀਂ ਫੋਨ ਕਰਕੇ ਹੀ ਪੁੱਛ ਸਕਦੇ ਹੋਗੇ।
ਧੰਨਵਾਦ ਜੀ ਤੁਹਾਡਾ। ਜੀ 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 ਜੀ
ਆਪਾਂ ਬਕਾਇਦਾ ਇਹਨਾਂ ਨੂੰ ਜਿਹੜਾ ਡਿਮੈਂਸ਼ਨ ਦੇ ਤੌਰ 'ਤੇ ਬਣਾ ਕੇ ਦੇਤਾ ਵੀ ਇੰਨੀ ਇੰਨੀ ਦੂਰੀ 'ਤੇ ਤੁਸੀਂ ਟੋਏ ਪੱਟ ਕੇ ਤੇ ਆਹ ਬੂਟਿਆਂ ਦਾ ਫੇਰ ਬਦਲ ਕਰ ਲਿਓ।
ਜੀ ਜੀ,
ਤੇ ਹੋਰ ਵੀ ਕਿਸੇ ਵੀਰ ਨੂੰ ਇਸ ਤਰ੍ਹਾਂ ਦੀ ਕੋਈ ਜ਼ਰੂਰਤ ਪੈਂਦੀ ਆ, ਸਾਡੇ ਨਾਲ ਕਦੋਂ ਵੀ ਸੰਪਰਕ ਕਰੋ, ਸਾਨੂੰ ਬਹੁਤ ਖੁਸ਼ੀ ਹੁੰਦੀ ਆ। ਤੁਸੀਂ ਵਾਤਾਵਰਨ ਲਈ ਕੰਮ ਕਰ ਰਹੇ ਹੋ, ਆਪਣੇ ਪਰਿਵਾਰ ਦੀ ਚੰਗੀ ਸਿਹਤ ਲਈ ਕੰਮ ਕਰ ਰਹੇ ਹੋਗੇ, ਚੰਗਾ ਭੋਜਨ ਆਪਦੇ ਪਰਿਵਾਰ ਲਈ ਪੈਦਾ ਕਰੋਗੇ ਤਾਂ ਜਿਹੜੀ ਚੰਗੀ ਸੋਚ ਵੀ ਉਪਜੂਗੀ।
ਬਿਲਕੁਲ ਜੀ,
ਬਹੁਤ ਵਧੀਆ ਸੋਚ ਆ ਤੁਹਾਡੀ, ਧੰਨਵਾਦ ਜੀ। ਤੇ ਤੁਹਾਡਾ ਦੇਖਣ ਵਾਲਿਆਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।